ਪੁਰਖਾ ਤੂੰ ਨਹੀਂ ਗਿਆ, ਤੂੰ ਵੀ ਚਲਾ ਜਾ, ਜਾਂ ਆਪਣੇ ਘਰ ਚਲਾ ਜਾ।
ਚਲਾ ਜਾ,
ਤੂੰ ਕਿਉਂ ਰੁਕਿਆ ਏ? ਤੂੰ ਵੀ ਆਪਣੇ ਘਰ ਚ ਘਰ ਚਲਾ ਜਾ।
ਚਲਾ ਜਾ।
ਭਾਈ ਲਹਿਣੇ ਨੇ ਬੈਰਾਗ ਦੇ ਵਿੱਚ ਆ ਕੇ ਗੁਰੂ ਨਾਨਕ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਘਰ ਸੀ ਉਹ ਆਪਣੇ ਘਰਾਂ ਨੂੰ ਚਲੇ ਗਏ, ਜਿਨ੍ਹਾਂ ਦੇ ਟਿਕਾਣੇ ਸੀ ਉਹ ਆਪਣੇ ਟਿਕਾਣਿਆਂ ਨੂੰ ਚਲੇ ਗਏ। ਸੱਚੇ ਪਾਤਸ਼ਾਹ, ਮੇਰਾ ਤੇ ਘਰ ਵੀ ਆ, ਤੁਹਾਡਾ ਘਰ ਆ, ਤੁਹਾਡੇ ਚਰਨ ਮੇਰਾ ਘਰ, ਮੇਰਾ ਕੋਈ ਟਿਕਾਣਾ ਨਹੀਂ, ਮੇਰਾ ਟਿਕਾਣਾ ਵੀ ਆਹੀ ਆ, ਮੈਂ ਕਿੱਥੇ ਜਾਵਾਂ? ਭਵਾਂ ਕੇ ਮਾਰੋ ਭਵਾਂ ਕੇ ਤਾਰੋ, ਮੈਂ ਤੇ ਤੁਹਾਡਾ ਏ। ਉਹ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹ ਭਾਈ ਲਹਿਣਾ ਜੀ ਬੈਰਾਗ ਦੇ ਵਿੱਚ ਭਿੱਜ ਕੇ ਫਿਰ ਬੇਨਤੀਆਂ ਕਰਦੇ ਨੇ। ਮੇਰਾ ਹੋਰ ਨਾ ਟਿਕਾਣਾ ਮੇਰੇ ਮਾਲਕਾ, ਟਿਕਾਣਾ ਤੇਰੇ ਚਰਨਾਂ ਵਿੱਚ ਹੈ। ਮੇਰਾ ਹੋਰ ਨਾ ਟਿਕਾਣਾ ਸੱਚੇ ਪਾਤਸ਼ਾਹ, ਟਿਕਾਣਾ ਤੇਰੇ ਚਰਨਾਂ ਦੇ ਵਿੱਚ ਹੈ।
ਟਿਕਾਣਾ ਮੇਰੇ ਮਾਲਕਾ, ਟਿਕਾਣਾ ਤੇਰੇ ਚਰਨਾਂ ਵਿੱਚ ਹੈ। ਮੇਰਾ ਹੋਰ ਨਾ ਟਿਕਾਣਾ ਸੱਚੇ ਪਾਤਸ਼ਾਹ, ਟਿਕਾਣਾ ਤੇਰੇ ਚਰਨਾਂ ਵਿੱਚ ਹੈ। ਮੇਰਾ ਹੋਰ ਨਾ ਟਿਕਾਣਾ ਸੱਚੇ ਪਾਤਸ਼ਾਹ, ਟਿਕਾਣਾ ਤੇਰੇ ਚਰਨਾਂ ਵਿੱਚ ਹੈ। ਮੇਰਾ ਹੋਰ ਨਾ ਟਿਕਾਣਾ ਮੇਰੇ ਮਾਲਕਾ, ਟਿਕਾਣਾ ਤੇਰੇ ਚਰਨਾਂ ਵਿੱਚ ਹੈ।
ਮੇਰੇ ਪਿਆਰੇ, ਟਿਕਾਣਾ ਤੇਰੇ ਚਰਨਾਂ ਦੇ ਵਿੱਚ ਹੈ। ਪਿਆਰਿਆ, ਟਿਕਾਣਾ ਤੇਰੇ ਚਰਨਾਂ ਦੇ ਵਿੱਚ ਹੈ।
ਟਿਕਾਣਾ ਤੇਰੇ ਚਰਨਾਂ ਦੇ ਵਿੱਚ ਹੈ। ਮੇਰੇ ਪਿਆਰੇ, ਟਿਕਾਣਾ ਤੇਰੇ ਚਰਨਾਂ ਵਿੱਚ ਹੈ।
ਕਰਦੇ ਨੇ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਟਿਕਾਣਾ ਸੀ ਉਹ ਚਲੇ ਗਏ, ਜਿਨ੍ਹਾਂ ਦੇ ਘਰ ਸਨ ਉਹ ਚਲੇ ਗਏ, ਮੇਰਾ ਹੋਰ ਕੋਈ ਘਰ ਨਹੀਂ। ਆਪ ਜੀਆਂ ਦੇ ਚਰਨਾਂ ਤੋਂ ਬਿਨਾਂ ਮੇਰਾ ਹੋਰ ਕੋਈ ਵੀ ਟਿਕਾਣਾ ਨਹੀਂ। ਸੱਚੇ ਪਾਤਸ਼ਾਹ, ਮੈਂ ਕਿਤੇ ਨਹੀਂ ਜਾਣਾ, ਆਪ ਜੀਆਂ ਦੇ ਚਰਨਾਂ 'ਚ ਆਇਆ ਏ। ਭਵਾਂ ਕੇ ਮਾਰੋ ਭਵਾਂ ਕੇ ਤਾਰੋ, ਸੱਚੇ ਪਾਤਸ਼ਾਹ ਸਭ ਕੁਝ ਛੱਡ ਕੇ ਆਪ ਜੀਆਂ ਦਾ ਬਣਿਆ ਏ। ਕਿਰਪਾ ਕਰੋ ਤਾਰੋ, ਚਰਨਾਂ ਦੇ ਨਾਲ ਜੋੜੋ, ਆਪਣਾ ਬਣਾਵੋ। ਸੱਚੇ ਪਾਤਸ਼ਾਹ, ਮੇਰਾ ਹੋਰ ਕੋਈ ਟਿਕਾਣਾ ਨਹੀਂ। ਬੜੀਆਂ ਘਾਲਣਾ ਘਾਲੀਆਂ ਧੰਨ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ। ਇੱਕ ਦਿਨ ਉਹ ਆ ਗਿਆ ਜਿਸ ਦਿਨ ਧੰਨ ਗੁਰੂ ਨਾਨਕ ਮਹਾਰਾਜ ਜੀਆਂ ਨੇ ਲਹਿਣੇ ਸੇ ਅੰਗਦ ਕੀਆ ਅੰਗਦ ਸੇ ਅੱਲਾ ਕਰ ਦੀਆ। ਆਪਣੀ ਗਲਵੱਕੜੀ ਦੇ ਵਿੱਚ ਲੈ ਕੇ ਸੀਨੇ ਦੇ ਨਾਲ ਲਾ ਕੇ ਧੰਨ ਗੁਰੂ ਨਾਨਕ ਮਹਾਰਾਜ ਜੀਆਂ ਨੇ ਅੰਗਾਂ ਦੇ ਨਾਲ ਅੰਗ ਲਾ ਕੇ ਲਹਿਣੇ ਸੇ ਅੰਗਦ ਕੀਆ ਅੰਗਦ ਸੇ ਅੱਲਾ ਕਰ ਦੀਆ। ਉਹ ਦਿਨ ਆਇਆ, ਕਸਵੱਟੀਆਂ ਤੇ ਪੂਰੇ ਉਤਰੇ, ਬੜੀਆਂ ਘਾਲਣਾ ਘਾਲਣੀਆਂ। ਲਗਨ ਕਿੱਥੋਂ ਲੱਗੀ? ਭਾਈ ਜੋਧ ਜੀਆਂ ਦੇ ਬਰਾਗ ਦੇ ਵਿੱਚ ਜਦੋਂ ਬੜੇ ਆਨੰਦ ਦੇ ਵਿੱਚ ਭਾਈ ਜੋਧ ਜੀ ਬਾਣੀ ਦਾ ਪਾਠ ਕਰ ਰਹੇ ਸਨ। ਜਿਹੜੇ ਤੇਰੇ ਗੁਰੂ ਦੀ ਤੂੰ ਬਾਣੀ ਪੜ੍ਹਦਾ ਏ, ਮੈਨੂੰ ਆਪਣੇ ਗੁਰੂ ਦੇ ਦਰਸ਼ਨ ਕਰਾ ਦੇ। ਜਿੱਥੋਂ ਆਪਾਂ ਵਿਚਾਰ ਸ਼ੁਰੂ ਕੀਤੀ ਸੀ ਕਿ ਸਿੱਖ ਦੇ ਜ਼ਿੰਦਗੀ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਜੇ ਕਿਤੇ ਬਾਣੀ ਆ ਜਾਵੇ, ਸਾਡਾ ਉਧਾਰ ਹੋ ਜਾਵੇਗਾ, ਜ਼ਿੰਦਗੀ ਵਿੱਚ ਚੇਂਜ ਆ ਜਾਵੇਗਾ, ਤਬਦੀਲੀ ਆ ਜਾਵੇਗੀ। ਉਹ ਜ਼ਿੰਦਗੀ ਦਾ ਆਨੰਦ ਹੀ ਵੱਖਰਾ ਹੋ ਜਾਣਾ ਏ ਜਦੋਂ ਕਿਤੇ ਜ਼ਿੰਦਗੀ ਵਿੱਚ ਬਾਣੀ ਆ ਗਈ। ਜਦੋਂ ਬਾਣੀ ਨੂੰ ਪ੍ਰੇਮ ਨਾਲ ਪੜ੍ਹਨਾ, ਪ੍ਰੇਮ ਨਾਲ ਸੁਣਨਾ, ਉਹ ਸਿੱਖ ਆਪਣੀ ਜ਼ਿੰਦਗੀ ਵਿੱਚ ਇੱਕੋ ਇੱਕ ਗੁਰੂ ਨਾਨਕ ਦੇ ਸ਼ਬਦ ਨੂੰ ਲੈ ਕੇ ਆ, ਗੁਰਬਾਣੀ ਨੂੰ ਲੈ ਕੇ ਆ, ਤੇਰੀ ਜ਼ਿੰਦਗੀ ਵਿੱਚ ਆਨੰਦ ਹੀ ਵੱਖਰਾ ਆ ਜਾਣਾ ਏ, ਸਾਰੀਆਂ ਪ੍ਰਾਪਤੀਆਂ ਹੋ ਜਾਣੀਆਂ ਨੇ। ਸੋ ਆਓ ਇੰਨੀਆਂ ਕੁ ਬੇਨਤੀਆਂ, ਇੰਨੀਆਂ ਕੁ ਸੇਵਾਵਾਂ ਚਰਨਾਂ 'ਚ ਪ੍ਰਵਾਨ ਕਰਿਓ। ਹੁਣ ਸਮਾਂ ਜਿਹੜਾ ਇਜਾਜ਼ਤ ਨਹੀਂ ਦਿੰਦਾ, ਬੋਲਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਸਾਧ ਸੰਗਤ ਜੀ, ਕੋਈ ਕਥਾਵਾਚਕ ਨਹੀਂ, ਕੋਈ ਕੀਰਤਨੀ ਨਹੀਂ, ਰਲ ਮਿਲ ਕੇ ਤੇ ਗੁਰੂ ਨਾਨਕ ਦਾ ਜਸ ਗਾਉਂਦੇ ਹਾਂ, ਸਿੱਖ ਰਹੇ ਹਾਂ। ਗੁਰੂ ਨਾਨਕ ਮਹਾਰਾਜ ਜੀ ਕਿਰਪਾ ਕਰਨ, ਸੋਝੀ ਬਖਸ਼ਣ, ਸਦਾ ਹੀ ਚਰਨਾਂ ਨਾਲ ਜੋੜ ਕੇ ਗਿਆਨ ਬਖਸ਼ਣ, ਵੱਡਿਆਂ ਦੀਆਂ ਅਸ਼ੀਸ਼ਾਂ ਮਿਲਦੀਆਂ ਰਹਿਣ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਓਟ ਆਸਰਾ ਮਿਲਦਾ ਰਹੇ, ਆਨੰਦ ਲੈਂਦੇ ਰਹੀਏ। ਇੰਨੀਆਂ ਕੁ ਸੇਵਾਵਾਂ ਬੇਨਤੀਆਂ ਪ੍ਰਵਾਨ ਕਰਿਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਬਖਸ਼ਿਓ। ਆਓ ਆਨੰਦ ਸਾਹਿਬ ਜੀਆਂ ਦੇ ਜਾਪ, ਅਰਦਾਸਾਂ, ਬੇਨਤੀਆਂ, ਹੁਕਮਨਾਮੇ। ਹੁਕਮਨਾਮਿਆਂ ਤੋਂ ਉਪਰੰਤ ਅਗਲੇ ਸ੍ਰੀ ਅਖੰਡ ਪਾਠ ਸਾਹਿਬ ਜੋ ਆਰੰਭ ਹੋਣੇ ਹਨ, ਸ੍ਰੀ ਅਖੰਡ ਪਾਠ ਸਾਹਿਬ ਜੀਆਂ ਦੀ ਆਰੰਭਤਾ ਹੋਵੇਗੀ। ਸ੍ਰੀ ਅਖੰਡ ਪਾਠ ਸਾਹਿਬ ਜੀਆਂ ਦੀ ਆਰੰਭਤਾ ਤੋਂ ਉਪਰੰਤ ਭਾਈ ਰੂਪ ਸਿੰਘ ਜੀ ਅਲਵੇਲਾ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚ ਚੁੱਕੇ ਨੇ ਆਪਣੇ ਜਥੇ ਦੇ ਸਮੇਤ। ਉਹਨਾਂ ਨੇ ਆਈਆਂ ਸੰਗਤਾਂ ਨੂੰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੋੜਨਾ ਏ, ਇਤਿਹਾਸ ਦੇ ਨਾਲ, ਕਵਿਸ਼ਰੀ ਨਾਲ ਨਿਹਾਲ ਕਰਨਾ ਹੈ। ਸੋ ਆਓ ਆਨੰਦ ਸਾਹਿਬ ਜੀਆਂ ਦੇ ਜਾਪ ਕਰੀਏ, ਰਸਨਾ ਨੂੰ ਪਵਿੱਤਰ ਕਰੀਏ, ਅਰਦਾਸਾਂ 'ਚ ਜੁੜੀਏ, ਹੁਕਮਨਾਮੇ ਸਤਿਗੁਰਾਂ ਦੇ ਸਰਵਣ ਕਰੀਏ। ਵਾਹਿਗੁਰੂ ਜੀ।